ਹਾਂਜੀ ਦੋਸਤੋ, ਆਪ ਸਾਰੇ ਠੀਕ ਠਾਕ ਹੋਵੋਗੇ ਮਾਲਕ ਪ੍ਰਮਾਤਮਾ ਦੀ ਕਿਰਪਾ ਨਾਲ। ਤੇ ਅੱਜ ਆਪਾਂ ਗੱਲ ਕਰਾਂਗੇ ਕੁਲਦੀਪ ਮਾਣਕ ਦੇ ਉਹ ਗੀਤਾਂ ਦੀ, ਜੋ ਗੀਤ ਸ਼ਾਇਦ ਤੁਸੀਂ ਹੋਰ ਵੀ ਬਹੁਤ ਲੋਕਾਂ ਨੇ ਸ਼ਾਇਦ ਨਾ ਸੁਣੇ ਹੋਣ। ਐਸੇ ਗੀਤ ਨੇ ਕੁਲਦੀਪ ਮਾਣਕ ਦੇ, ਪਰ ਜੋ ਮੈਂ ਅਖਾੜੇ ਵਿੱਚ ਸੁਣੇ ਸੀ, ਇਹ ਅਖਾੜਾ ਸੀਗਾ ਸਾਡੇ ਪਿੰਡ ਦਾ, ਤੇ ਉਹਦੇ ਵਿੱਚ ਉਹਨੇ ਦੋ ਗੀਤ ਗਾਏ ਸੀ ਧਾਰਮਿਕ। ਵੈਸੇ ਤਾਂ ਬਹੁਤ ਗਾਏ ਸੀ, ਪਰ ਦੋ ਗੀਤ ਜਿਹੜੇ ਕਿਸੇ ਵੀ ਕੈਸਟ ਦੇ ਵਿੱਚ ਰਿਕਾਰਡ ਨਹੀਂ ਹੋਏ, ਉਹ ਤੁਹਾਨੂੰ ਮੈਂ ਦੱਸੂਗਾ ਕਿਹੜੇ ਕਿਹੜੇ ਗੀਤ ਸੀ ਔਰ ਉਹਨਾਂ ਦੇ ਲਿਖਾਰੀ ਕੌਣ ਸੀ, ਗੀਤਕਾਰ। ਤੇ ਉਹ ਕਿਸੇ ਕੈਸਟ ਦੇ ਵਿੱਚ ਰਿਕਾਰਡ ਨਹੀਂ ਹੋਏ ਤੇ ਨਾ ਹੀ ਆਪਾਂ ਨੂੰ ਉਦੋਂ ਬਾਅਦ ਉਹ ਸੁਣਨ ਨੂੰ ਮਿਲੇ ਨੇ। ਅਗਰ ਕਿਸੇ ਵੀ ਬਾਈ ਕੋਲੇ ਹੋਣ ਤਾਂ ਜ਼ਰੂਰ ਬੇਨਤੀ ਹੈ ਦੱਸਣਾ ਕਮੈਂਟ ਕਰਕੇ ਵੀ ਹੈਗੇ ਆ, ਕਿਹਦੇ ਕੋਲੇ ਆ, ਜਾਂ ਉਹ ਰਿਕਾਰਡ ਹੋਏ ਆ ਕਿ ਨਹੀਂ ਹੋਏ। ਇਹ ਗੱਲ ਹੈ ਸ਼ਾਇਦ 90 ਕੁ ਦੀ, 90 ਤੋਂ ਕੁਛ ਪਹਿਲਾਂ ਹੋਊ, ਜਿਹੜਾ ਮੈਂ ਕੱਲ੍ਹ ਪਰਸੋਂ ਵੀਡੀਓ ਪਾਈ ਹੈ ਅਖਾੜੇ ਦੀ। ਉਦੋਂ ਮੈਂ ਬਹੁਤ ਛੋਟਾ ਸੀ, ਉਦੋਂ ਵੱਡੇ ਭਰਾਵਾਂ ਦੇ ਨਾਲ ਗਿਆ ਸੀ ਅਖਾੜਾ ਸੁਣਨ। ਇਹ ਜੋ ਅਖਾੜੇ ਦੀ ਗੱਲ ਕਰਦਾ, ਇਹ ਅਖਾੜਾ ਸੀ ਸਾਡੇ ਪਿੰਡ ਲੱਗਿਆ, ਧਾਰਮਿਕ ਜਗ੍ਹਾ ਤੇ, ਧਾਰਮਿਕ ਜਗ੍ਹਾ ਤੇ ਸੀ। ਪਿੰਡ ਆਪਣਾ ਰੂੜੇ ਕਲਾਂ, ਮਾਨਸਾ ਬਰਨਾਲਾ ਰੋਡ ਤੇ। ਰੋਡ ਤੇ ਬਰਨਾਲੇ ਤੋਂ 30 ਕਿਲੋਮੀਟਰ ਹੈ, ਮਾਨਸਾ ਤੋਂ ਵੀ ਇੰਨਾ ਕੁ ਹੈ। ਅੱਛਾ, ਕੁਲਦੀਪ ਮਾਣਕ ਦਾ ਪ੍ਰੋਗਰਾਮ ਹੋਣਾ ਸੀ ਤੇ ਮੈਨੂੰ ਪਤਾ ਲੱਗਿਆ, ਅਸੀਂ ਖੇਤ 'ਚ ਰਹਿੰਦੇ ਹਾਂ ਢਾਣੀ 'ਚ, ਤੇ ਮੈਂ ਫਿਰ ਪਹਿਲਾਂ ਹੀ ਅੱਡੇ ਤੇ ਆ ਕੇ ਖੜ੍ਹ ਗਿਆ। ਮੈਂ ਕਿਹਾ ਅੱਜ, ਕਿਉਂਕਿ ਅੱਡਾ ਜਮਾਂ ਵੱਡੇ ਰੋਡ ਤੇ ਹੈ ਤੇ ਮਾਣਕ ਸਾਹਿਬ ਦੀ ਗੱਡੀ ਉਧਰੋਂ ਲੁਧਿਆਣੇ ਬੰਨਿਓਂ ਆਉਣੀ ਸੀ, ਤੇ ਮੈਂ ਅੱਡੇ ਤੇ ਖੜ੍ਹਾ ਤੇ ਪ੍ਰੋਗਰਾਮ ਦੀ ਤਿਆਰੀ ਫੁੱਲ, ਤੇ ਜਦੋਂ ਵੀ ਕੁਲਦੀਪ ਮਾਣਕ ਦੀ ਗੱਡੀ ਸਾਹਮਣੇ ਦਿਸੀ, ਮੈਂ ਭੱਜ ਕੇ ਅੱਗੇ ਹੋਇਆ ਔਰ ਹੋਰ ਵੀ ਕਾਫੀ ਲੋਕ ਸੀਗੇ, ਤੇ ਮਾਣਕ ਸਾਹਿਬ ਨੇ ਗੱਡੀ ਹੌਲੀ ਕਰ ਲਈ, ਡਰਾਈਵਰ ਨੇ ਜੋ ਚਲਾ ਰਹੇ ਸੀ, ਤੇ ਗੱਡੀ ਰੋਕ ਲਈ ਤੇ ਸ਼ੀਸ਼ਾ ਡਾਊਨ ਕੀਤਾ, ਮੈਂ ਫਤਿਹ ਬੁਲਾਈ। ਮਾਣਕ ਸਾਹਿਬ ਨੇ ਫਤਿਹ ਪ੍ਰਵਾਨ ਕੀਤੀ ਤੇ ਔਰ ਦੂਸਰੇ ਬਾਈਆਂ ਨੇ ਵੀ, ਸਾਰਿਆਂ ਨੇ ਮਾਣਕ ਨੂੰ ਪੂਰਾ ਗੱਲਬਾਤ ਕੀਤੀ। ਅੱਗੇ ਚਲੇ ਗਏ ਕੁਲਦੀਪ ਮਾਣਕ ਸਾਹਿਬ ਪ੍ਰੋਗਰਾਮ ਦੇ ਵਿੱਚ। ਉਹ ਧਾਰਮਿਕ ਜਗ੍ਹਾ ਤੇ ਪ੍ਰੋਗਰਾਮ ਸੀ, ਸਾਰਾ ਪ੍ਰੋਗਰਾਮ ਹੀ ਧਾਰਮਿਕ ਸੀ। ਤੇ ਉੱਥੇ ਕੁਲਦੀਪ ਮਾਣਕ ਜਦੋਂ ਪਹੁੰਚੇ, ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਫੋਟੋ ਉਸ ਟਾਈਮ ਦੀ ਹੈ। ਇਹ ਫੋਟੋ ਸਾਡੇ ਪਿੰਡ ਦੀ ਹੈ, ਉਸ ਟਾਈਮ ਦੀ। ਇਹ ਸਟੂਡੀਓ ਵਾਲੇ ਨੇ ਖਿੱਚੀ ਸੀ। ਦੋ ਤਿੰਨ ਹੋਰ ਫੋਟੋਆਂ ਖਿੱਚੀਆਂ ਸੀ ਤੇ ਪਰ ਮੈਂ ਆਹ ਫੋਟੋ ਉਹ ਤੋਂ ਲੈ ਕੇ ਰੱਖ ਲਈ ਸੀ। ਤੇ ਪਰ ਮੈਨੂੰ ਇੰਨਾ ਜ਼ਿਆਦਾ ਇਸ ਚੀਜ਼ ਦਾ, ਫੋਟੋ ਵਗੈਰੇ ਦਾ, ਵੀਡੀਓ ਦਾ ਪਤਾ ਨਹੀਂ ਹੁੰਦਾ ਸੀ ਉਦੋਂ, ਛੋਟਾ ਹੀ ਸੀ ਮੈਂ, 10-15 ਕੁ ਸਾਲ ਦਾ ਹੋਊਂ ਨਾ। ਉਦੋਂ ਇੰਨਾ ਕੋਈ ਸਾਂਭਣ ਵਾਲੀ ਚੀਜ਼ ਹੁੰਦੀ, ਕਿਉਂਕਿ ਕੈਸਟਾਂ ਹੀ ਹੁੰਦੀਆਂ, ਟੇਪ ਰਿਕਾਰਡਾਂ ਹੁੰਦੀਆਂ, ਮੋਬਾਈਲ ਵਗੈਰਾ ਤਾਂ ਨਾਮ ਨਿਸ਼ਾਨ ਨਹੀਂ ਸੀ। ਤੇ ਫਿਰ ਉਹਨੇ ਕੁਲਦੀਪ ਮਾਣਕ ਨੇ ਅਖਾੜਾ ਸ਼ੁਰੂ ਕੀਤਾ, ਧਾਰਮਿਕ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਤੋਂ ਸ਼ੁਰੂ ਕਰਕੇ। ਅੱਛਾ, ਹੁਣ ਆਪਾਂ ਚੱਲਦੇ ਆਂ, ਗੱਲ ਕਰਦੇ ਆਂ ਉਹਨਾਂ ਗੀਤਾਂ ਦੀ ਜਿਹੜੇ ਗੀਤ ਅੱਜ ਤੱਕ ਉਸ ਤੋਂ ਬਾਅਦ ਮੈਂ ਕਿਤੇ ਸੁਣੇ ਨਹੀਂ, ਮੈਨੂੰ ਕਿਸੇ ਕੈਸਟ ਦੇ ਵਿੱਚ ਨਹੀਂ ਮਿਲੇ, ਰਿਕਾਰਡ ਨਹੀਂ ਹੋਏ। ਅਗਰ ਮਿਲੇ ਹੈ, ਕਿਸੇ ਕੋਲੇ ਹੈ ਤਾਂ ਜ਼ਰੂਰ ਦੱਸਣਾ। ਉਹ ਗੀਤ ਸੀਗੇ, ਸਿਰ ਸਾਡੇ ਤੇ ਦਾਤਿਆ ਰੱਖੀਂ ਮਿਹਰਾਂ, ਹੋ ਸਿਰ ਸਾਡੇ ਤੇ ਦਾਤਿਆ ਤੂੰ ਰੱਖੀਂ ਮਿਹਰਾਂ, ਸਿਰ ਸਾਡੇ ਤੇ ਦਾਤਿਆ ਤੂੰ ਰੱਖੀਂ ਮਿਹਰਾਂ। ਇਹ ਗੀਤ ਹੈ ਲਿਖਿਆ ਹੋਇਆ ਜੱਗੋ ਮਾਜਰੇ ਵਾਲੇ ਦਾ। ਇਹ ਗੀਤ ਕਿਸੇ ਕੈਸਟ ਦੇ ਵਿੱਚ ਮੈਨੂੰ ਨਹੀਂ ਮਿਲਿਆ। ਔਰ ਦੂਜਾ ਗੀਤ ਸੀਗਾ ਦਿਉਣ ਵਾਲੇ ਅਲਬੇਲੇ ਦਾ ਲਿਖਿਆ ਹੋਇਆ, ਦਿਉਣ ਵਾਲੇ ਅਲਬੇਲ ਬਰਾੜ ਦਾ ਲਿਖਿਆ ਹੋਇਆ। ਉਹ ਗੀਤ ਸੀਗਾ, ਹੋ ਖਾਲਸੇ ਦਾ ਕੰਮ ਨੀ ਮੈਦਾਨੋਂ ਭੱਜਣਾ, ਖਾਲਸੇ ਦਾ ਕੰਮ ਨੀ ਮੈਦਾਨੋਂ ਭੱਜਣਾ, ਲੱਗ ਪਏ ਡਰਾਉਣ ਗਿੱਦੜ ਸ਼ੇਰਾਂ ਨੂੰ, ਭੋਰੇ ਮੂਹਰੇ ਆਣ ਕੇ ਜਗਾਉਣ ਸ਼ੇਰਾਂ ਨੂੰ, ਭੋਰੇ ਮੂਹਰੇ ਆਣ ਕੇ ਜਗਾਉਣ ਸ਼ੇਰਾਂ ਨੂੰ, ਮੌਕਾ ਮਿਲੇ ਪੈ ਜੇ ਨਹੀਂ ਨੱਸਣਾ, ਖਾਲਸੇ ਦਾ ਕੰਮ ਨੀ ਮੈਦਾਨੋਂ ਭੱਜਣਾ, ਖਾਲਸੇ ਦਾ ਕੰਮ ਨੀ ਮੈਦਾਨੋਂ ਭੱਜਣਾ। ਆ ਗਿਆ ਸ਼ਹੀਦੀਆਂ ਦਾ ਵੇਲਾ ਸੂਰਿਓ, ਆਖੇ ਦਿਉਣ ਵਾਲਾ ਅਲਬੇਲਾ ਸੂਰਿਓ, ਆਖੇ ਦਿਉਣ ਵਾਲਾ ਅਲਬੇਲਾ ਸੂਰਿਓ, ਜੰਗ ਦੇ ਐਲਾਨ ਦਾ ਖਿਮਾਮਾ ਵੱਜਣਾ, ਖਾਲਸੇ ਦਾ ਕੰਮ ਨੀ ਮੈਦਾਨੋਂ ਭੱਜਣਾ, ਖਾਲਸੇ ਦਾ ਕੰਮ ਨੀ ਮੈਦਾਨੋਂ ਭੱਜਣਾ। ਇਹ ਗੀਤ ਵੀ ਮੈਨੂੰ ਉਸ ਤੋਂ ਬਾਅਦ ਨਹੀਂ ਮਿਲਿਆ। ਸ਼ਾਇਦ ਆਪ ਵੀ ਕਿਸੇ ਨੇ ਨਾ ਸੁਣੇ ਹੋਣ ਇਹ ਗੀਤ, ਇਹ ਕਿਸੇ ਕੋਲੇ ਵੀ, ਕਿਉਂਕਿ ਕਿਸੇ ਕੈਸਟ ਦੇ ਵਿੱਚ ਰਿਕਾਰਡ ਨਹੀਂ ਹੋਏ। ਇੱਕ ਇਸੇ ਤਰ੍ਹਾਂ ਹੋਰ ਗੀਤ ਹੈ, ਉਹ ਉੱਥੇ ਨਹੀਂ ਗਾਇਆ ਸੀ, ਉਹ ਵੈਸੇ ਮੈਂ ਕਿਸੇ ਬੰਦੇ ਤੋਂ ਸੁਣਿਆ ਹੈ, ਮਾਣਕ ਦੀ ਆਵਾਜ਼ 'ਚ ਗਾਇਆ, ਮੈਨੂੰ ਹਜੇ ਤੱਕ ਉਹ ਮਿਲਿਆ ਨਹੀਂ। ਉਹ ਗੀਤ ਹੈ ਦੇਵ ਥਰੀਕਿਆਂ ਵਾਲੇ ਦਾ ਲਿਖਿਆ ਹੋਇਆ, ਜੁੱਤੀ ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ। ਇਹ ਪ੍ਰੀਤਮ ਬਰਾੜ ਨੇ ਗਾਇਆ, ਉਹ ਤਾਂ ਮੈਂ ਸੁਣਿਆ, ਪਰ ਕੁਲਦੀਪ ਮਾਣਕ ਨੇ ਗਾਇਆ, ਉਹ ਨਹੀਂ ਮੈਂ ਸੁਣਿਆ, ਉਹ ਨਹੀਂ ਮੈਨੂੰ ਮਿਲਿਆ। ਤੇ ਕੁਲਦੀਪ ਮਾਣਕ ਦੇ ਅੱਜ ਗੱਲ ਸੀ ਇਹਨਾਂ ਸਿਰਫ ਦੋ ਗੀਤਾਂ ਦੀ, ਜੋ ਉਸ ਤੋਂ ਬਾਅਦ ਨਹੀਂ ਮਿਲੇ। ਔਰ ਤੁਹਾਨੂੰ ਕਿਵੇਂ ਲੱਗਿਆ ਇਹ ਤਾਂ